ਜਿੱਥੇ ਸੱਚੇ ਪਾਤਸ਼ਾਹ ਅਰਜਨ ਮਾ dame ਕੀਤੀ ਆ ਸੱਜਣ ਸੱਚਾ ਪਾਤਸ਼ਾਹ ਸਿਸ਼ਿਆ ਹੰਦਸ਼ਾ ਜਿਸ ਪਾਸ ਬੈਠਿਆ ਸੁਹੀ ਸਭਲਾ ਦਾਵੇ ਸਾ ਸਤਨਾਮ ਸ਼੍ਰੀ ਵਾਇ ਗੁਰੂ ਸਰਣ ਜੀ ਬੜਹਾਂਸ ਕੀ ਵਾਰ ਮਹਲਾ 4 ਰਨਾ ਪਹਿਲੀ ਵਾਕੀ ਢੁਗ ਗਾਵਣੀ ਓੰਕਾਰ ਸਤ ਗੁਰ ਪਸਾਦ ਸ਼ਲੋਕ ਮਹਾਨਾ ਤੀਜਾ ਸ਼ਬਦ ਰਤੇ ਬੜਹਾਂਸ ਹੈ ਸਤਿਨਾਮ ਅਰਧਾਰ ਸੱਚ ਸੰਗਰਹਿ ਸਤ ਸੱਚ ਰਹੇ ਸੱਚਾ ਨਾਮ ਪਿਆਰ ਸ਼ਬਦ ਰਤੇ ਵਰ ਹੰਸ ਹੈ ਸੱਚ ਨਾਮ ਅਰਧਾਰ ਸੱਚ ਸੰਗਰਹਿ ਸਤ ਸੱਚ ਰਹੇ ਸੱਚਾ ਨਾਮ ਪਿਆਰ ਸਦਾ ਨਰ ਕੀਤੀ ਕਰਤਾਰ ਨਾਨਕ ਹਾਜ਼ਿਨ ਕੈ ਪਰਹਾਰ ਹੈ ਜੋ ਅਣਜਣ ਜਫਾ ਅਮਰਾਰ ਮਹੱਲਾ ਤੀਜਾ ਮੈਂ ਜਾਣਿਆ ਹੰਸ ਹੈ ਤਾ ਮੈਂ ਕੀਆ ਸੰਗ ਜੇ ਜਾਣਾ ਬਗ ਬਕੜਾ ਕਾਂ ਜਾਣਾ ਨਾ ਬਿੰਦੀ ਅੰਗ ਮਹੱਲਾ ਚੀਜਾ ਹੰਸਾਂ ਵੇਖ ਤਰੰਡਿਆ ਬਗਾ ਭਿਆ ਚਾਉ ਡੋਬੂ ਹੋਏ ਕੱਪ ਕੱਪੜੇ ਸਿਰ ਤਲ ਉੱਪਰ ਪਾਉ ਤੜੀ ਤੂੰ ਆਪੇ ਹੀ ਆਪ ਆਪ ਹੈ ਆਪ ਕਾਰਨ ਕੀਆ ਤੂੰ ਕਰਨ ਕਰ ਸਮਰਥ ਹੈ ਤੂੰ ਕਰੇ ਸੁੱਥਿਆ ਤੂੰ ਅਣ ਵਗਿਆ ਦਾਣ ਦਿਹਾੜਾ ਸਵਣਾ ਹਾ ਦੀਆ ਸਭ ਅੱਖ ਸਤ ਗੁਰ ਵਾਹ ਆਹ ਜਿਨ ਦਾਣ ਸੋ ਨਾਮਾ ਜੀਆ ਸਭ ਆਖ ਸਤਿਗੁਰ ਵਾਹਾਂ ਜਿਨ ਦਾਨ ਹਰ ਨਾਮ ਮੁਖ ਦਿਆ ਵਾਹਿਗੁਰੂ ਦੀ ਖਾਲਸਾ ਵਾਹਿਗੁਰੂ ਦੀ ਜੀਤ ਫਤਿਹ